कभी कभी मेरे दिल में ख्याल आता है, कभी कभी मेरे दिल में ख्याल आता है कि जैसे तुझको बनाया गया है मेरे लिए। तू अब से पहले सितारों में बस रही थी कहीं, तू अब से पहले सितारों में बस रही थी कहीं, तुझे ज़मीं पे बुलाया गया है मेरे लिए, तुझे ज़मीं पे बुलाया गया है ਮੇਰੇ लिए। ਇਹ ਗਾਣਾ ਤਾਂ ਮੈਂ ਗਾਇਆ ਇਸ ਦੁੱਖ ਦੇ ਵਿੱਚ ਕਿ ਜੋ ਇਹ ਚੀਜ਼ਾਂ ਸੀਗੀਆਂ ਕਿਸੇ ਸਮੇਂ, ਇੱਕਦਮ ਕਿਵੇਂ ਬਦਲਦੀਆਂ ਚਲੇ ਗਈਆਂ। ਜਿਵੇਂ ਆਪਣੇ ਕੋਲ ਕਾਰ ਹੈ, ਕਿਸੇ ਕੋਲ ਲਗਜ਼ਰੀ ਕਾਰ ਹੈ, ਬੀ ਐਮ ਡਬਲਯੂ ਦੀ ਕਾਰ ਹੈ, ਕਿਸੇ ਕੋਲ ਮਰਸਡੀ ਆ, ਕਿਸੇ ਕੋਲ ਸਕੋਡਾ ਆ। ਆਪਾਂ ਸਭ ਉਹ ਕਾਰ ਨੂੰ ਚਲਾਉਂਦੇ ਤਾਂ ਹੈਗੇ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਵੀ ਸਾਡੇ ਤੱਕਰ ਇਹ ਕਾਰ ਨੂੰ ਪਹੁੰਚਾਇਆ ਕਿਹੜੇ ਬੰਦੇ ਨੇ, ਅਸੀਂ ਕਿਹਦੀ ਦਿਮਾਗ ਦਾ ਸੁੱਖ ਮਾਣ ਰਹੇ ਹਾਂ ਅੱਜ। ਐਦਾਂ ਹੀ ਇੰਨੀ ਅਸ਼ਲੀਲਤਾ, ਇੰਨੀ ਜ਼ਿਆਦਾ ਗੰਦਗੀ ਸਾਡੇ ਸਮਾਜ ਦੇ ਵਿੱਚ ਕਦੋਂ ਤੇ ਕਿਵੇਂ ਆ ਗਈ? ਅੱਜ ਆਪਾਂ ਕੁੜੀਆਂ ਨੂੰ ਆਮ ਹੀ ਦੇਖਦੇ ਹਾਂ, ਸੋਸ਼ਲ ਮੀਡੀਆ 'ਤੇ ਗੰਦ ਪਾਉਂਦੀਆਂ ਪਈਆਂ ਨੇ, ਕੋਈ ਨੰਗ ਧੜੰਗੀਆਂ ਹੋਈਆਂ ਫਿਰਦੀਆਂ ਨੇ, ਕੋਈ ਅਗਲਾ ਹਿੱਸਾ ਦਿਖਾਉਂਦੀਆਂ ਨੇ, ਕੋਈ ਪਿਛਲਾ ਹਿੱਸਾ ਦਿਖਾਉਂਦੀਆਂ, ਕੋਈ ਥੱਲੇ ਵਾਲਾ ਲੱਤਾਂ ਬਾਹਾਂ ਸਿਖਾਉ ਦਿਖਾਉਂਦੀਆਂ ਨੇ, ਕੋਈ ਉੱਪਰਲੀਆਂ ਚੀਜ਼ਾਂ ਦਿਖਾਉਂਦੀਆਂ ਨੇ, ਔਰ ਉਹਨਾਂ ਨੂੰ ਇਹ ਪੈਸੇ ਮਿਲਣ ਲੱਗ ਪਏ। ਔਰ ਕਿੱਦਾਂ ਇਹ ਚੀਜ਼ਾਂ ਦਾ ਜਨਮ ਹੋਇਆ ਸਾਡੇ ਸਮਾਜ ਦੇ ਵਿੱਚ, ਜਦ ਕਿ ਸਾਡਾ ਸਮਾਜ, ਚਾਹੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਚਾਹੇ ਆਪਾਂ ਪੂਰੇ ਹਿੰਦੁਸਤਾਨ ਦੀ ਗੱਲ ਕਰ ਲਈਏ, ਸ਼ਰਮ, ਹਯਾ, ਵਸਤਰ, ਸਾੜੀ, ਸੂਟ, ਘੁੰਗਟ, ਇਹ ਸਾਡੇ ਸਮਾਜ ਦੀ ਮਰਿਆਦਾ ਇੱਕ ਗਹਿਣਾ ਰਹੀ ਆ। ਇਹ ਕਿੱਦਾਂ ਇੱਕ ਲਖਤ ਔਰਤਾਂ ਨੇ ਜਦੋਂ ਦਾ ਉਹਨਾਂ ਦੇ ਹੱਥ 'ਚ ਫੋਨ ਆਇਆ ਜਾਂ ਉਹਨਾਂ ਦੀ ਉਹਨਾਂ ਨੂੰ ਪਤਾ ਲੱਗਣ ਲੱਗਿਆ ਵੀ ਇਹਨਾਂ ਚੀਜ਼ਾਂ ਨਾਲ ਉਹਨਾਂ ਨੂੰ ਪੈਸੇ ਵੀ ਮਿਲਦੇ ਨੇ, ਕਮਾਈ ਵੀ ਹੁੰਦੀ ਆ, ਕਿੱਦਾਂ ਇਹ ਸਮਾਜ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ। ਤਾਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ, ਤੇ ਅੱਜ ਆਪਾਂ ਗੱਲ ਕਰਾਂਗੇ ਇਸ ਇਹ ਗੰਦਗੀ ਸਾਡੇ ਸਮਾਜ ਦੇ ਵਿੱਚ ਕਦੋਂ ਆਉਣੀ ਸ਼ੁਰੂ ਹੋ ਗਈ ਔਰ ਇਹਦਾ ਜਨਮਦਾਤਾ ਕੌਣ ਸੀਗਾ ਤੇ ਇਹਦਾ ਸਾਨੂੰ ਕੀ ਗਲਤ ਸਿੱਟੇ, ਕੀ ਨੁਕਸਾਨ ਸਾਡੇ ਸਮਾਜ ਨੂੰ, ਸਾਡੇ ਪਰਿਵਾਰ ਨੂੰ ਭੁਗਤਣੇ ਪੈਣਗੇ ਜਾਂ ਪੈ ਰਹੇ ਨੇ। ਤਾਂ ਸ਼ੁਰੂ ਕਰਦੇ ਹਾਂ ਆਪਾਂ। ਦੇਖੋ ਦੋਸਤੋ, ਨਾਈਨਟੀਜ਼ ਦਾ ਸਮਾਂ ਸੀਗਾ, ਉਦੋਂ ਤੱਕ ਸਾਡੇ ਸਮਾਜ ਦੇ ਵਿੱਚ ਬਿਲਕੁਲ ਕੋਈ ਵੀ ਗੰਦਗੀ ਨਹੀਂ ਸੀ। ਈਵਨ ਕਿ ਪੰਜਾਬ, ਬੰਬੇ, ਮਹਾਰਾਸ਼ਟਰ, ਪੂਰਾ ਇੰਡੀਆ, ਕੋਈ ਟਾਵਾਂ ਟਿੱਲਾ ਕੇਸ ਹੀ ਸੁਣਨ ਨੂੰ ਮਿਲਦਾ ਹੁੰਦਾ ਸੀਗਾ। ਜਿਵੇਂ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਇੱਕ ਵਾਰੀ ਮਮਤਾ ਕੁਲਕਰਨੀ ਨੂੰ ਸ਼ਾਇਦ ਤੁਸੀਂ ਜਾਣਦੇ ਹੋਵੋਗੇ ਸਾਰੇ, ਕਿਉਂਕਿ ਬਾਲੀਵੁੱਡ 'ਚ ਹੀਰੋਇਨ ਦੇ ਨਾਈਨਟੀ ਦੇ ਵਿੱਚ ਫਿਲਮਾਂ 'ਚ ਉਹਨੇ ਚੰਗਾ ਯੋਗਦਾਨ ਪਾਇਆ ਆ। ਨਾਈਨਟੀਜ਼ ਦੇ ਵਿੱਚ ਇੱਕ ਹੀਰੋਇਨ ਹੁੰਦੀ ਸੀ ਮਮਤਾ ਕੁਲਕਰਨੀ। ਉਹਦੀਆਂ ਫਿਲਮਾਂ ਤਾਂ ਠੀਕ ਠੀਕ ਜਿਹੀਆਂ ਹੀ ਸੀਗੀਆਂ, ਕੋਈ ਬਹੁਤ ਜ਼ਿਆਦਾ ਵੱਡੀ ਹੀਰੋਇਨ ਤਾਂ ਨਹੀਂ ਬਣੀ ਹੈਗੀ, ਪਰ ਉਹਨੇ ਇੱਕ ਵਾਰ ਇੱਕ ਫੇਕ ਪਬਲਿਸਿਟੀ ਵਾਸਤੇ ਇੱਕ ਨਿਊਡ ਫੋਟੋਸ਼ੂਟ ਦਿੱਤਾ ਸੀਗਾ, ਜਿਹਦੇ ਵਿੱਚ ਉਹ ਉੱਪਰਲਾ ਉਹਦਾ ਹਿੱਸੇ ਦੇ ਕੱਪੜੇ ਨਹੀਂ ਪਾਏ ਹੋਏ ਸੀ ਤੇ ਉਹਨੇ ਆਪਣੇ ਸਤਨਾਂ ਨੂੰ ਆਪਣੇ ਹੱਥਾਂ ਨਾਲ ਢਕਿਆ ਹੋਇਆ ਸੀਗਾ। ਉਸ ਚੀਜ਼ ਨੇ, ਉਸ ਫੋਟੋਸ਼ੂਟ ਨੇ ਬਾਲੀਵੁੱਡ ਦੇ ਵਿੱਚ, ਹਿੰਦੀ ਫਿਲਮ ਇੰਡਸਟਰੀ ਵਿੱਚ ਤਹਿਲਕਾ ਮਚਾਤਾ ਸੀਗਾ। ਤੇ ਉਹ ਅਸਲ 'ਚ ਪਹਿਲੀ ਵਾਰ ਫੋਟੋਸ਼ੂਟ ਹੋਇਆ ਸੀਗਾ। ਤੇ ਇਸ ਤੋਂ ਬਾਅਦ ਉਹਨੂੰ ਉਹਦਾ ਉਸ ਚੀਜ਼ ਦਾ, ਫੋਟੋਸ਼ੂਟ ਦਾ ਸੰਗਿਆਨ ਲੈਂਦੇ ਹੋਏ ਉਸ ਟਾਈਮ ਕਈ ਇਸਤਰੀ ਸੰਗਠਨਾਂ ਨੇ ਮਤਲਬ ਬੰਬੇ ਦੇ ਮਮਤਾ ਕੁਲਕਰਨੀ ਦੇ ਘਰ ਵੱਲ ਧਾਵਾ ਬੋਲਤਾ ਸੀਗਾ, ਜਿਹੜਾ ਕਿ ਫੋਟੋਸ਼ੂਟ ਜਿਹੜੇ ਫੋਟੋ ਸਟੂਡੀਓ ਨੇ ਕੀਤਾ ਸੀ, ਜਿਹੜੀ ਮੈਗਜ਼ੀਨ ਵਾਸਤੇ ਕੀਤਾ ਸੀ, ਉਹਦੇ ਵਿੱਚ ਧਰਨਾ ਲਾਉਣਾ ਸ਼ੁਰੂ ਕਰਤਾ। ਮਤਲਬ ਸੜਕਾਂ ਜਾਮ ਹੋ ਗਈਆਂ, ਪੁਲਿਸ ਨੂੰ ਬਹੁਤ ਦੇਰ ਬੰਦੋਬਸਤ ਕਰਨਾ ਪਿਆ ਤੇ ਫੋਟੋਸ਼ੂਟ ਫਿਰ ਉਹਨੂੰ ਡਿਨਾਈ ਕਰਨਾ ਪਿਆ ਸੀ, ਉਹਨਾਂ ਨੂੰ ਬੈਕਫੁੱਟ ਤੇ ਲੈਣਾ ਪਿਆ ਸੀ। ਹਾਲਾਂਕਿ ਹਜੇ ਵੀ ਸੋਸ਼ਲ ਮੀਡੀਆ ਤੇ ਉਹ ਫੋਟੋਆਂ ਮੌਜੂਦ ਹੈਗੀਆਂ ਨੇ, ਪਰ ਉਦੋਂ ਬੈਕਫੁੱਟ ਤੇ ਚਲੇ ਗਿਆ ਸੀ ਸਾਰਾ ਕੁਝ। ਤਾਂ ਕਹਿਣ ਦਾ ਮਤਲਬ ਇਹ ਵੀ ਸਾਡਾ ਸਮਾਜ ਤਾਂ ਇਹੋ ਜਿਹਾ ਰਿਹਾ ਆ। ਇੱਕ ਨੰਬਰ ਦੋ ਤੇ ਤੁਹਾਨੂੰ ਹੋਰ ਗੱਲ ਦੱਸਦਾ, ਆਪਣੇ ਸਮਾਜ ਦੇ ਵਿੱਚ ਗੱਲ ਖਾਸ ਕਰਕੇ ਪੰਜਾਬ, ਪਿੰਡਾਂ, ਕਸਬਿਆਂ 'ਚ, ਪੰਜਾਬ ਦੀ ਗੱਲ ਨਾ ਕਰੀਏ, ਬਿਹਾਰ, ਯੂਪੀ ਜਾਂ ਕਿਸੇ ਪਾਸੇ ਵੀ ਲੈ ਲਈਏ, ਜਿਹੜਾ ਪਿੰਡਾਂ ਕਸਬਿਆਂ 'ਚ ਜਿਹੜੀ ਕੋਈ ਵੀ ਕਹਾਣੀ ਆ, ਕੋਈ ਵੀ ਗੱਲਬਾਤ ਆ, ਬਹੁਤ ਲੇਟ ਪਹੁੰਚਦੀ ਆ ਔਰ ਉਹ ਬਹੁਤ ਜ਼ਿਆਦਾ ਫੋਲੋ ਕਰਦੇ ਨੇ ਬਾਲੀਵੁੱਡ ਦੇ ਸਿਤਾਰਿਆਂ ਨੂੰ, ਚਾਹੇ ਮੇਨ ਸਟਰੀਮ ਦੇ ਵਿੱਚ ਗੱਲਾਂ ਹੋਣ ਚਾਹੇ ਨਾ ਹੋਣ, ਪਰ ਜਿਹੜੇ ਬਾਲੀਵੁੱਡ ਦੇ ਸਿਤਾਰੇ ਆ ਉਹਨਾਂ ਨੂੰ ਖਾਸ ਕਰਕੇ ਟੀਨੇਜਰਸ ਜਾਂ ਤੀਹ ਪੈਂਤੀ ਸਾਲ ਵਾਲੇ, ਤੀਹ ਪੈਂਤੀ ਸਾਲ ਵਾਲੀਆਂ ਹੀਰੋਇਨਾਂ ਨੂੰ, ਉਹਨਾਂ ਨੂੰ ਚੰਗੀ ਤਰ੍ਹਾਂ ਫੋਲੋ ਕਰਦੇ ਨੇ। ਹਾਂ, ਇਹ ਗੱਲ ਜ਼ਰੂਰ ਆ ਵੀ ਬਹੁਤ ਸਾਰੇ ਲੋਕ ਆਪਣੀ ਜਿਹੜੀ ਦਿਲ ਦੀ ਇਹ ਗੱਲ ਆ ਬਾਹਰ ਨਹੀਂ ਆਉਣ ਦਿੰਦੇ, ਪਰ ਮਨੋ ਮਨੀ ਉਹਨਾਂ ਦੀ ਫਿਲਮਾਂ ਨੂੰ ਦੇਖਦੇ ਨੇ, ਉਹਨਾਂ ਨੂੰ ਪਸੰਦ ਕਰਦੇ ਔਰ ਉਹਨਾਂ ਨੂੰ ਫੋਲੋ ਕਰਦੇ ਨੇ, ਜੋ ਕਰਦੇ ਨੇ, ਜੋ ਸਟਾਈਲ ਅਪਣਾਉਂਦੇ ਨੇ। ਖਾਸ ਕਰਕੇ ਕੁੜੀਆਂ, ਰਾਣੀ ਮੁਖਰਜੀ ਹੋ ਗਈ ਜਾਂ ਕੋਈ ਵੀ ਹੋਦੀ, ਉਹਨਾਂ ਦੀ ਸਾੜੀ ਹੋ ਗਈ, ਉਹਨਾਂ ਦਾ ਸੂਟ ਹੋ ਗਿਆ, ਦੁਪੱਟਾ, ਉਹਨੂੰ ਫੋਲੋ ਕਰਦੀਆਂ ਨੇ। ਤੇ ਫਿਰ ਦੂਸਰੇ ਪਾਸੇ ਜਦੋਂ ਉਹ ਇਹੋ ਜਿਹੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਆਪਣੇ ਲੋਕ ਫੋਲੋ ਕਰਦੇ ਨੇ। ਤਾਂ ਇਹ ਮੇਰੀ ਭੂਮਿਕਾ ਬਣਨ ਦਾ ਕਾਰਨ ਇਹ ਸੀ ਵੀ ਇਸ ਕਰਕੇ ਹੋਇਆ ਜੀ। ਔਰ ਉਸ ਤੋਂ ਬਾਅਦ ਹੁਣ ਕਹਿੰਦੇ ਨੇ ਨਾ, ਜੇ ਕੋਈ ਚੰਗਾ ਦਿਮਾਗ ਹੋਊਗਾ ਤਾਂ ਚੰਗੀ ਉਪਜ ਕਰੂਗਾ, ਜੇ ਕੋਈ ਗੰਦਾ ਦਿਮਾਗ ਆ ਤਾਂ ਉਹ ਗੰਦਾ ਹੀ ਸਮਾਜ ਨੂੰ ਪੇ ਕਰਕੇ ਜਾਊਗਾ। ਹੁਣ ਸਮਾਜ ਨੇ ਉਸ ਗੰਦਗੀ ਨੂੰ ਐਕਸੈਪਟ ਕਰਨਾ ਕਿ ਨਹੀਂ ਕਰਨਾ, ਇਹ ਸਮਾਜ ਦੇ ਉੱਤੇ ਆ।
ਹੁਣ ਗੱਲ ਆਪਾਂ ਮੁੜ ਕੇ ਉੱਥੇ ਹੀ ਆਉਂਦੇ ਆ ਕਿ ਵੀ ਇਹ ਗੰਦਗੀ ਸਾਡੇ ਸਮਾਜ 'ਚ ਆਈ ਕਿੱਥੋਂ ਆ। ਉਦੋਂ ਤੱਕ ਮੈਂ ਤੁਹਾਨੂੰ ਦੱਸਿਆ ਵੀ ਨਾਈਨਟੀਜ਼ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ, ਕੁਛ ਵੀ ਨਹੀਂ ਸੀਗਾ। ਉਸ ਤੋਂ ਬਾਅਦ ਇੱਕ ਗੰਦੇ ਦਿਮਾਗ ਨੇ ਇੱਕ ਕਾਢ ਕੱਢੀ। ਇੱਕ ਕੁੜੀ ਆਈ, ਪੰਜਾਬ ਦੀ ਕੁੜੀ ਸੀ, ਜਦ ਕਿ ਉਹ ਆਪਣੇ ਬਾਲੀਵੁੱਡ ਸੌਰੀ ਹਾਲੀਵੁੱਡ ਵਾਲੀ ਸਾਈਡ ਤੇ ਉਹ ਪੌਨ ਫਿਲਮਾਂ ਦਾ ਕੰਮ ਕਰਦੀ ਸੀ, ਗੰਦੀਆਂ ਫਿਲਮਾਂ ਦਾ ਕੰਮ ਕਰਦੀ ਸੀ। ਇੰਡੀਆ ਦੇ ਵਿੱਚ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਉਹਦੇ ਬਾਰੇ। ਇੰਡੀਆ ਵਿੱਚ, ਇੰਡੀਆ ਕੀ ਬੰਬੇ ਦੇ ਲੋਕਾਂ ਨੂੰ ਬਿਲਕੁਲ ਨਹੀਂ ਸੀ ਪਤਾ। ਉਦੋਂ ਉਹ ਕੁੜੀ ਦਾ ਨਾਮ ਸੀ ਸਨੀ ਲਿਓਨੀ। ਸਨੀ ਲਿਓਨੀ ਨੂੰ ਲੈ ਕੇ ਆਂਦਾ ਬਿੱਗ ਬੌਸ ਦੇ ਵਿੱਚ। ਜਦੋਂ ਸਨੀ ਲਿਓਨੀ ਬਿੱਗ ਬੌਸ ਦੇ ਵਿੱਚ ਆਉਂਦੀ ਆ ਤਾਂ ਬਿੱਗ ਬੌਸ ਵਿੱਚ ਆਉਣ ਤੋਂ ਬਾਅਦ ਜਿਹੜੇ ਬਿੱਗ ਬੌਸ ਦੇ ਕੰਟੈਸਟੈਂਟਸ ਹੁੰਦੇ ਨੇ ਉਹਨਾਂ ਨੂੰ ਵੀ ਕਿਸੇ ਨੂੰ ਸਨੀ ਸਨੀ ਲਿਓਨੀ ਬਾਰੇ ਪਤਾ ਨਹੀਂ ਹੁੰਦਾ ਹੈਗਾ ਵੀ ਕੌਣ ਕੁੜੀ ਆਈ ਆ। ਉਹ ਸਾਰਿਆਂ ਨੂੰ ਇੰਨਾ, ਕਿਉਂਕਿ ਉਹ ਸਭ ਕਿਉਂਕਿ ਸਨੀ ਲਿਓਨੀ ਅੰਗਰੇਜ਼ੀ 'ਚ ਬੋਲਦੀ ਹੁੰਦੀ ਆ, ਅੰਗਰੇਜ਼ੀ 'ਚ ਗੱਲ ਕਰਦੀ ਹੁੰਦੀ ਆ, ਹਿੰਦੀ ਉਹਨੂੰ ਬਹੁਤ ਘੱਟ ਆਉਂਦੀ ਸੀ ਉਦੋਂ। ਤੇ ਜਦੋਂ ਉਹ ਐਂ ਕਹਿ ਲਓ ਆਉਂਦੀ ਹੋਈ ਨਹੀਂ ਸੀਗੀ, ਘੱਟ ਨਹੀਂ ਆਉਂਦੀ ਸੀ, ਆਉਂਦੀ ਨਹੀਂ ਸੀ, ਬਿਲਕੁਲ ਹੀ ਨਹੀਂ ਸੀ ਆਉਂਦੀ। ਪਹਿਲੀ ਵਾਰ ਉਹਨੇ ਹਿੰਦੀ ਬਿੱਗ ਬੌਸ ਦੇ ਵਿੱਚ ਹੀ ਬੋਲੀ ਹੈ, ਸ਼ੋਅ ਦੇ ਵਿੱਚ ਹੀ। ਔਰ ਉਹ ਖੁਦ ਸਨੀ ਲਿਓਨੀ ਉਸ ਸ਼ੋਅ ਦੇ ਵਿੱਚ ਖੁਦ ਲੋਕਾਂ ਨੂੰ ਜਿਹੜੇ ਆਪਣੇ ਕੰਟੈਸਟੈਂਟਸ ਆ ਜਾਂ ਬਿੱਗ ਬੌਸ ਦੇ ਜਿਹੜੇ ਕਰਤਾ ਧਰਤਾ ਸੀਗੇ, ਉਹਨਾਂ ਨੂੰ ਕਹਿੰਦੀ ਸੁਣੀ ਗਈ ਆ ਕਿ ਵੀ ਤੁਸੀਂ ਮੇਰੀ ਜਿਹੜੀ ਪ੍ਰਾਈਵੇਟ ਲਾਈਫ ਆ ਇੱਥੇ ਡਿਸਕਸ ਨਾ ਕਰਿਓ, ਸਾਹਮਣੇ ਨਾ ਆਵੇ। ਪਰ ਜਦ ਤੱਕ ਉਹ ਬਾਲੀਵੁੱਡ ਜਦ ਤੱਕ ਉਹ ਬਿੱਗ ਬੌਸ 'ਚ ਆਈ, ਉਹਨਾਂ ਦੌਰਾਨ ਬਿੱਗ ਲੋਕਾਂ ਨੇ ਇੰਨੇ ਬੁਰੇ ਤਰੀਕੇ ਨਾਲ ਸਨੀ ਲਿਓਨੀ ਨੂੰ ਸਰਚ ਕੀਤਾ, ਇੰਨੇ ਬੁਰੇ ਤਰੀਕੇ ਨਾਲ, ਜਦ ਕਿ ਉਦੋਂ ਇੰਨੇ ਸਮਾਰਟਫੋਨ ਨਹੀਂ ਸੀ ਆਏ, ਉਦੋਂ ਮਾੜੇ ਮੋਟੇ ਫੋਨ ਸੀਗੇ, ਛੋ ਬਟਨ ਵਾਲੇ ਵੀ ਸੀਗੇ ਤੇ ਸਕਰੀਨ ਵਾਲੇ ਵੀ ਸੀਗੇ, ਮਿਕਸ ਜਿਹੇ ਫੋਨ ਚੱਲਦੇ ਹੁੰਦੇ ਸੀਗੇ। ਲੋਕਾਂ ਨੇ ਇੰਟਰਨੈਟ ਦੀ ਐਸੀ ਤੈਸੀ ਫੇਰਤੀ ਸਨੀ ਲਿਓਨੀ ਨੂੰ ਸਰਚ ਕਰਨ ਵਾਸਤੇ। ਸਿਰਫ ਇੱਕੋ ਹੀ ਗੱਲ ਦੇ ਉੱਤੇ, ਇੱਕ ਸਟਾਰ ਸੀ, ਦੂਸਰੀ ਉਹ ਪੰਜਾਬਣ ਸੀਗੀ। ਲੋਕਾਂ ਨੇ ਦੇਖਿਆ ਕਿਉਂਕਿ ਪੰਜਾਬੀ ਦੇ ਵਿੱਚ ਬਹੁਤ ਘੱਟ ਹੋਈਆਂ ਨੇ ਤੇ ਇਹ ਉਹਨੂੰ ਸਰਚ ਕਰਨ ਦੇ ਮਾਰੇ ਨੇ ਲੋਕਾਂ ਨੇ ਇੰਨਾ ਉਹਨੂੰ ਸਰਚ ਕੀਤਾ ਕਿ ਉਸ ਟਾਈਮ ਇੰਟਰਨੈਟ ਕ੍ਰੈਸ਼ ਕਰਤਾ ਸੀ, ਉਹਨੂੰ ਇੰਨੀ ਵਾਰ ਸਰਚ ਕੀਤਾ ਗਿਆ ਸਨੀ ਲਿਓਨੀ ਨੂੰ।
Porn star ਕੋਈ।
ਸਨੀ ਲਿਓਨੀ ਜਦੋਂ ਅੰਦਰ ਗਈ ਸੀ ਤਾਂ ਇੱਕ ਜ਼ੀਰੋ ਪਰਸਨ ਸੀ, ਇੱਕ ਸਾਦੀ ਕੁੜੀ ਸੀਗੀ। ਜਦੋਂ ਬਿੱਗ ਬੌਸ ਤੋਂ ਬਾਹਰ ਆਉਂਦੀ ਆ ਤਾਂ ਉਹਨੂੰ ਉਹਨੂੰ ਖੁਦ ਨੂੰ ਹੈਰਾਨਗੀ ਹੁੰਦੀ ਵੀ ਲੋਕਾਂ ਨੇ ਉਹਨੂੰ ਹੱਥੋਂ ਹੱਥੀ ਲਿੱਤਾ ਸੀਗਾ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜਾ ਉਹਨੂੰ ਸਾਡੇ ਸਮਾਜ ਦੇ ਉੱਤੇ ਥੋਪਿਆ, ਉਹ ਥੋਪਿਆ ਮਹੇਸ਼ ਭੱਟ ਨੇ। ਹੁਣ ਆ ਗਈ ਗੰਦੇ ਦਿਮਾਗ ਦੀ ਉਪਜ। ਜਦ ਇੱਕ ਗੰਦਾ ਦਿਮਾਗ ਸਮਾਜ ਨੂੰ ਕੀ ਦੇ ਰਿਹਾ, ਇਹ ਬਹੁਤ ਮਾਇਨੇ ਰੱਖਦਾ। ਮੈਂ ਗੰਦਾ ਦਿਮਾਗ ਮਹੇਸ਼ ਭੱਟ ਨੂੰ ਕਿਉਂ ਕਹਿ ਰਿਹਾ? ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਉਹ ਇੰਨਾ ਗੰਦਾ ਦਿਮਾਗ ਆ, ਉਹਨੇ ਆਪਣੀ ਧੀ ਦੇ ਨਾਲ ਬੁੱਲਾਂ ਦੇ ਵਿੱਚ ਬੁੱਲ ਪਾ ਕੇ ਇੱਕ ਸ਼ੂਟ ਦਿੱਤਾ ਸੀਗਾ, ਫੋਟੋਆਂ ਖਿਚਾਈਆਂ ਸੀ। ਔਰ ਉਸ ਬੇਸ਼ਰਮ ਇਨਸਾਨ ਨੇ ਇੱਥੋਂ ਤੱਕ ਕਿਹਾ ਸੀਗਾ ਕਿ ਵੀ ਮੈਂ ਜੇਕਰ ਇਹਦਾ ਪਿਓ ਨਾ ਹੁੰਦਾ ਤਾਂ ਇਹਦੇ ਨਾਲ ਵਿਆਹ ਜ਼ਰੂਰ ਕਰਾ ਲੈਂਦਾ। ਹੁਣ ਐਜਾ ਘਟੀਆ ਇਨਸਾਨ ਸਮਾਜ ਨੂੰ ਕੀ ਦੇ ਸਕਦਾ, ਤੁਸੀਂ ਆਪ ਹਿਸਾਬ ਲਾ ਲਓ। ਉਹਨੇ ਗੰਦਗੀ ਸੀ ਉਹਦੇ ਦਿਮਾਗ ਦੇ ਵਿੱਚ, ਉਹਨੇ ਗੰਦਗੀ ਨੂੰ ਐਕਸੈਪਟ ਕੀਤਾ ਤੇ ਉਹਨੂੰ ਪੇਜ ਪਰੂਸ ਪਰੋਸ ਕੇ ਉਹਨੂੰ ਸਮਾਜ ਦੇ ਵਿੱਚ ਦੇ ਦਿੱਤਾ। ਸਮਾਜ ਹਾਲਾਂਕਿ ਇਹ ਚੀਜ਼ਾਂ ਲੁਕ ਛਿਪ ਕੇ ਕਰ ਰਿਹਾ ਸੀ, ਪਰ ਓਪਨਲੀ ਕੁਛ ਨਹੀਂ ਸੀ ਹੋਇਆ। ਔਰ ਲੋਕਾਂ ਨੇ ਉਸ ਦੋ ਟਕੇ ਦੀ ਗੰਦਿਆਂ ਫਿਲਮਾਂ 'ਚ ਕੰਮ ਕਰਨ ਵਾਲੀ ਕੁੜੀ ਨੂੰ ਹੱਥੋਂ ਹੱਥ ਲਿੱਤਾ, ਪਰ ਆਪਣੀ ਜਿਹੜੀ ਅੰਦਰਲੀ ਭੁੱਖ ਸੀਗੀ ਉਹ ਉਹਨੂੰ ਉਹ ਕੈਸ਼ ਕਰ ਰਹੇ ਸੀਗੇ, ਉਹਦੇ 'ਚ ਪੈਸੇ ਬਣ ਰਹੇ ਸੀ। ਤਾਂ ਇਹ ਉਹਦੀ ਪਬਲਿਸਿਟੀ ਸਨੀ ਲਿਓਨੀ ਨੂੰ ਇੰਨੀ ਮਿਲੀ ਕਿ ਬਹੁਤ ਸਾਰੀਆਂ ਕੁੜੀਆਂ ਬਹੁਤ ਸਾਰੀਆਂ ਕੁੜੀਆਂ ਉਹਦੀਆਂ ਭਗਤ ਬਣ ਗਈਆਂ। ਉਸ ਤੋਂ ਪਹਿਲਾਂ ਸਮਾਜ ਦੇ ਵਿੱਚ ਇਹ ਚੀਜ਼ਾਂ ਨੂੰ ਐਕਸੈਪਟ ਨਹੀਂ ਸੀ ਕੀਤਾ ਜਾਂਦਾ ਸੀ ਔਰ ਲੜਕੀਆਂ ਨੂੰ ਬਹੁਤ ਬੁਰੀ ਤਰੀਕੇ ਨਾਲ ਸਜ਼ਾ ਦਿੱਤੀ ਜਾਂਦੀ ਸੀ, ਚਾਹੇ ਸਜ਼ਾ ਲਾ ਲਓ, ਚਾਹੇ ਉਹਨੂੰ ਟਰੋਲ ਕਰਨਾ ਲਾ ਲਓ। ਮਤਲਬ ਐਦਾਂ ਨਹੀਂ ਮਾਰਿਆ ਕੁੱਟਿਆ ਨਹੀਂ ਸੀ ਜਾਂਦਾ, ਉਹਨੂੰ ਟਰੋਲ ਇੰਨਾ ਬੁਰੇ ਤਰੀਕੇ ਨਾਲ ਕੀਤਾ ਜਾਂਦਾ ਸੀਗਾ। ਤਾਂ ਲੜਕੀ ਨੂੰ ਇਹ ਗੱਲ ਸਮਝ ਆ ਜਾਂਦੀ ਸੀ ਵੀ ਗਲਤ ਕੀ ਹੈ ਤੇ ਸਹੀ ਕੀ ਆ। ਉਸ ਤੋਂ ਬਾਅਦ ਹੁਣ ਜਿੰਨੀਆਂ ਵੀ ਕੁੜੀਆਂ ਆ ਰਹੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਵੀ ਇਹ ਚੀਜ਼ ਸਹੀ ਆ। ਉਹਨਾਂ ਦੇ ਮਨ 'ਚ ਇਹ ਆ ਵੀ ਇਹ ਚੀਜ਼ ਸਹੀ ਆ, ਕਿਉਂਕਿ ਉਹਨਾਂ ਨੂੰ ਉਹਦੇ ਪੈਸੇ ਮਿਲਦੇ ਨੇ, ਪਬਲਿਸਿਟੀ ਮਿਲਦੀ ਆ ਤੇ ਲੋਕਾਂ ਦੇ ਵਿੱਚ ਉਹਨਾਂ ਦਾ ਕਰੇਜ਼ ਬਣਦਾ। ਕੋਈ ਮੂੰਹ ਦੇ ਉੱਤੇ ਤਾਂ ਕਹਿੰਦਾ ਨਹੀਂ ਹੈਗਾ ਵੀ ਤੂੰ ਟੈਕਸੀ ਆ ਜਾਂ ਤੂੰ ਗਲਤ ਨਾਂ ਲੈ ਕੇ, ਪਰ ਤੂੰ ਸਹੀ ਗੱਲ ਪੁੱਛੋ, ਕੁੜੀਆਂ ਨੇ ਹੁਣ ਅੱਗੇ ਟੈਕਸੀ ਕਹਿ ਤੇ ਚੜ੍ਹਦੇ ਹੁੰਦੇ ਸੀ ਨਾ, ਕੁੜੀਆਂ ਚੜ੍ਹਦੀਆਂ ਹੁੰਦੀਆਂ, ਹੁਣ ਸ਼ੀ ਟੈਕਸੀ ਨਾਂ ਦੇ ਨਾਲ ਕੁੜੀਆਂ ਕੰਪਨੀਆਂ ਸ਼ੁਰੂ ਕਰ ਲਈਆਂ। ਸ਼ੀ ਟੈਕਸੀ ਸਮਝਦੇ ਹੋ ਤੁਸੀਂ? ਸ਼ੀ ਟੈਕਸੀ ਮਤਲਬ ਵੀ ਹੁਣ ਕੁੜੀ ਚਲਾਉਂਦੀ ਆ ਟੈਕਸੀ ਖੁਦ। ਉਦੋਂ ਤਾਂ ਟੈਕਸੀ ਕਹੇ ਤੇ ਚੜ੍ਹਦੇ ਹੁੰਦੇ ਸੀ ਪਹਿਲਾਂ ਦੇ ਟਾਈਮ 'ਚ, ਤੇ ਹੁਣ ਸ਼ੀ ਟੈਕਸੀ ਨਾਂ ਦੇ ਉੱਤੇ ਆਰਾਮ ਨਾਲ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਹੈ। ਤਾਂ ਇਹ ਮੈਂ ਹਜੇ ਟੌਪਿਕ ਨੂੰ ਹੋਰ ਲੰਬਾ ਕਰਨਾ ਸੀ, ਮੈਂ ਕਾਫੀ ਚੀਜ਼ ਖਿੱਚਣੀ ਸੀ, ਕਿਉਂਕਿ ਕੁੜੀਆਂ ਬਹੁਤ ਜ਼ਿਆਦਾ ਇਸ ਚੀਜ਼ 'ਚ ਆ ਰਹੀਆਂ ਨੇ। ਹਰੇਕ ਕੁੜੀ ਕੋਲ ਫੋਨ ਆ ਗਿਆ ਔਰ ਇੰਨੇ ਬੁਰੇ ਤਰੀਕੇ ਨਾਲ ਉਹਨਾਂ ਨੂੰ ਪਬਲਿਸਿਟੀ ਦਾ ਇੱਕ ਸੌਖਾ ਤਰੀਕਾ ਉਹਨਾਂ ਨੂੰ ਮਿਲ ਚੁੱਕਿਆ ਆ, ਪਰ ਇਹਦੇ ਅੰਜਾਮ ਬਹੁਤ ਬੁਰੇ ਹੁੰਦੇ ਨੇ, ਕਿਉਂਕਿ ਜੋ ਚੀਜ਼ਾਂ ਛਪ ਜਾਂਦੀਆਂ ਨੇ ਉਹ ਛਪ ਜਾਂਦੀਆਂ ਨੇ। ਕਹਿੰਦੇ ਨਾ, ਬੇਗੁਨਾਹ ਕੋਈ ਨਹੀਂ ਹੋਤਾ, ਸਬਕੇ ਰਾਜ ਹੋਤੇ ਹੈਂ, ਕਿਸੇ ਕੇ ਛਿਪ ਜਾਤੇ ਹੈਂ, ਕਿਸੇ ਕੇ ਛਪ ਜਾਤੇ ਹੈਂ। ਹੁਣ ਜਿਨ੍ਹਾਂ ਦੇ ਜਿਨ੍ਹਾਂ ਦੇ ਅੰਦਰਲੀ ਗੰਦਗੀ ਉਹਨਾਂ ਨੇ ਚੰਦ ਪੈਸਿਆਂ ਪਿੱਛੇ ਜਾਂ ਪਬਲਿਸਿਟੀ ਵਾਸਤੇ ਵੀਡੀਓ ਬਣਾ ਕੇ ਛਪਾ ਦਿੱਤੀ, ਤਾਂ ਹੋ ਸਕਦਾ ਇਹ ਸਮਾਂ ਦੋ ਚਾਰ ਸਾਲ ਬਾਅਦ ਬਦਲ ਜਾਵੇ, ਉਹਨਾਂ ਦੀ ਸੋਚ ਬਦਲ ਜਾਵੇ ਵੀ ਅਸੀਂ ਗਲਤ ਕਰਦੇ ਸੀਗੇ, ਪਰ ਉਹ ਜਿਹੜੇ ਛਪ ਗਏ ਨਾ ਚੀਜ਼ਾਂ, ਉਹ ਕਦੇ ਛਿਪੀਆਂ ਨਹੀਂ ਰਹਿਣੀਆਂ ਹੁਣ। ਠੀਕ ਆ ਦੋਸਤੋ, ਅੱਜ ਵਾਸਤੇ ਇੰਨਾ ਹੀ। ਕੋਸ਼ਿਸ਼ ਕਰਾਂਗੇ ਇਸੇ ਟੌਪਿਕ ਨੂੰ ਅਗਲੇ ਲੈਵਲ ਤੇ ਲੈ ਕੇ ਜਾਣ ਦੀ, ਕਿਉਂਕਿ ਕੁੜੀਆਂ ਇਸ ਪਬਲਿਸਿਟੀ ਨੂੰ ਲੈ ਤਾਂ ਰਹੀਆਂ ਨੇ ਪਰ ਸੰਭਾਲ ਨਹੀਂ ਪਾ ਰਹੀਆਂ। ਇਹਦੇ ਉੱਤੇ ਮੈਂ ਕੋਸ਼ਿਸ਼ ਕਰੂੰਗਾ ਅਗਲੀ ਵੀਡੀਓ ਦੇ ਉੱਤੇ ਗੱਲ ਕਰਨ ਦੀ, ਕਿਉਂਕਿ ਆਪਾਂ ਦੇਖ ਰਹੇ ਹਾਂ ਲੁਧਿਆਣੇ ਦੇ ਹੁਣੇ ਇੱਕ ਗਿਆਸਪੁਰਾ ਚੌਂਕ ਦੇ ਵਿੱਚ ਕੁੜੀ ਨੇ, ਦੋ ਕੁੜੀਆਂ ਨੇ ਕਿਵੇਂ ਖੇਹ ਖਿਲਾਰੀ ਸੀਗੀ, ਤੁਹਾਨੂੰ ਤੁਸੀਂ ਸਭ ਨੇ ਦੇਖਿਆ ਹੀ ਆ। ਟੈਂਪੂ ਦੇ ਕੋਲ ਖੜੀਆਂ ਸੀ ਜਿਹੜੀਆਂ ਕਿ ਬਿਨਾਂ ਮਤਲਬ ਤੋਂ। ਚਲੋ ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।